ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹੱਤਿਆ ਕੀਤੀ ਸੀ, ਉਹਨਾਂ ਦੇ ਵਿੱਚੋਂ ਅਸੀਂ ਪਿੱਛੇ ਜਿਹੜੀ ਕਨਵ ਤੇ ਦੂਜਾ ਸੀ ਹਰਸ਼, ਦੋ ਜਣੇ ਅਰੈਸਟ ਕਰ ਲਏ ਸੀ। ਉਹਦੇ ਵਿੱਚ ਜਿਹੜਾ ਇਹ ਕਾਲੀ ਸੀਗਾ, ਜਤਨ ਅਲੀਸ ਕਾਲੀ, ਬੱਧਨੀ ਜੈਮਲ ਸਿੰਘ ਵਾਲਾ, ਇਸ ਤੇ ਸਾਡੀ ਇਨਫੋਰਮੇਸ਼ਨ ਜਦੋਂ ਸਾਨੂੰ ਆਈ, ਜਿਹੜਾ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਹੋਈਆਂ ਸੀ ਤੇ ਉਹ ਅੱਧੀ ਰਾਤ ਨੂੰ ਕਰੀਬ 12-1 ਵਜੇ ਦੇ ਕਰੀਬ ਦੇ ਟਾਈਮ ਹੋਊਗਾ, ਜਦੋਂ ਕਿ ਉਹ ਇਨਫੋਰਮੇਸ਼ਨ ਦੇ ਸਹੀ ਨਿਕਲੀ, ਜਦੋਂ ਕਿ ਉਹ ਮੋਟਰਸਾਈਕਲ ਤੇ ਆਇਆ ਤੇ ਬੜਾ ਤੇਜ਼ ਰਫ਼ਤਾਰ ਦੇ ਨਾਲ ਚਲਾ ਰਿਹਾ ਸੀਗਾ ਤੇ ਜਦੋਂ ਰੋਕਿਆ ਗਿਆ ਤਾਂ ਉਹਨੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨੂੰ ਫੋਲੋ ਕੀਤਾ ਸਾਡੀਆਂ ਟੀਮਾਂ ਨੇ ਤੇ ਉਸਨੇ ਫਾਇਰਿੰਗ ਸ਼ੁਰੂ ਕਰਤੀ ਉੱਥੇ ਜਿਹੜੀ ਇਹ ਆਰਐਫਕੇ ਰੋਡ ਤੇ ਸੋਢੇ ਵਾਲੇ ਪਿੰਡ ਦੇ ਕੋਲੇ। ਤੇ ਉਹ ਜਵਾਬੀ ਫਾਇਰ ਦੇ ਵਿੱਚ ਜਦੋਂ ਉਹਨੂੰ ਵਾਰਨਿੰਗ ਕੀਤੀ ਗਈ ਵੀ ਤੂੰ ਆਪਦੇ ਆਪ ਨੂੰ ਸਰੈਂਡਰ ਕਰ, ਤੇ ਉਸਨੇ ਨਹੀਂ ਕੀਤਾ ਤੇ ਉਸਨੇ ਸਾਰਾ ਅੱਗਿਓਂ ਫਾਇਰਿੰਗ ਕੀਤੀ, ਜਿਹਦੇ ਸਾਡੀ ਗੱਡੀ ਦੇ ਵਿੱਚ ਡਰਾਈਵਰ ਵੱਲੋਂ ਉਸਨੇ ਫਾਇਰ ਕੀਤਾ, ਜਿਹੜਾ ਸ਼ੀਸ਼ੇ ਦੇ ਵਿੱਚ ਉੱਥੇ ਵੱਜੀ। ਉਹ ਲੱਕੀ ਸੀ ਜਿਹੜਾ ਬਚ ਗਿਆ ਤੇ ਉਹਦੇ ਨਹੀਂ ਗੋਲੀ ਵੱਜੀ। ਤੇ ਉਸ ਤੋਂ ਜਵਾਬੀ ਫਾਇਰ ਦੇ ਵਿੱਚ ਜਦੋਂ ਉਹਨੂੰ ਵਾਰਨਿੰਗ ਦੇ ਕੇ ਜਵਾਬੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਸਿਵਲ ਹਸਪੀਟਲ ਦੇ ਵਿੱਚ।
ਸਰ, ਇਹ ਮੁੱਖ ਆਰੋਪੀ ਸੀ, ਫਿਰ ਸਾਜ਼ਿਸ਼ ਕਰਤਾ ਤਾਂ ਹੋਇਆ ਤੇ ਫਿਰ ਪਤਾ ਕੀ ਨਹੀਂ ਚੱਲਿਆ ਵੀ ਮਤਲਬ ਕਿ ਹਜੇ ਤੱਕ ਇਹਨੇ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ?
ਹਾਂਜੀ, ਇਹ ਸਾਡੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਹੱਦ ਤੱਕ ਸਾਨੂੰ ਕਲੀਅਰ ਹੋ ਗਿਆ। ਜਿਹੜਾ ਇਸ ਜਿਹੜੇ ਜਿਹਦੇ ਨਾਲ ਰਲ ਕੇ ਇਹਨੇ ਕੀਤਾ, ਉਸ ਦਾ ਵੀ ਸਾਡੇ ਕੋਲ ਆਇਡੈਂਟੀਟੀ ਸਾਹਮਣੇ ਆ ਗਈ ਹੈ। ਉਸ ਨੂੰ ਜਲਦ ਅਸੀਂ ਬੇਨਕਾਬ ਤੁਹਾਡੇ ਸਾਹਮਣੇ ਵੀ ਕਰਾਂਗੇ, ਆ ਕੇ ਦੱਸਾਂਗੇ ਤੇ ਉਸ ਨੂੰ ਫੜ ਕੇ ਵੀ ਲਿਆਵਾਂਗੇ।
ਸਰ, ਕਾਰਨ ਕੀ ਰਿਹਾ ਮਤਲਬ?
ਇਹ ਉਹ ਤੁਹਾਡੇ ਸਾਹਮਣੇ ਆ ਜਾਊਗਾ ਜੀ। ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਨੂੰ ਹਜੇ ਅਰੈਸਟ ਕੀਤਾ ਬਟ ਹਸਪੀਟਲ 'ਚ ਹੈ।
ਸਰ, ਸਿਆਸੀ ਕੋਈ ਸਿਆਸੀ ਮੈਟਰ ਤਾਂ ਪੁਲਿਸ ਛੁਪਾ ਰਹੀ ਹੈ ਜਾਂ ਕੋਈ ਹੋਰ ਕਾਰਨ ਹੈ ਜੀ?
ਜਦੋਂ ਪੁੱਛਗਿੱਛ ਹੋਊਗੀ ਤਾਂ। ਨਹੀਂ ਨਹੀਂ ਨਹੀਂ, ਸਿਆਸੀ ਵਗੈਰਾ ਕੁਝ ਨਹੀਂ ਤੇ ਇਹੋ ਜਿਹੇ ਛੁਪਾਉਣ ਵਾਲੀ ਕੋਈ ਗੱਲ ਨਹੀਂ।
ਜੀ।
ਮੈਂ ਤਾਂ ਇਹਦੇ ਤੁਹਾਡੇ ਸਾਹਮਣੇ ਕੀਤਾ ਜਾ ਰਿਹਾ ਜਿਹੜੀ ਪ੍ਰੈਸ ਕਾਨਫਰੰਸ ਦੱਸਿਆ ਜਾ ਰਿਹਾ।
ਸਰ, ਜੇ ਮਾਸਟਰਮਾਈਂਡ ਨਹੀਂ ਫਿਰ ਕੋਈ ਹੋਰ
ਸਰ, ਇਹ ਵਿਦੇਸ਼ ਚੋਂ
ਨਹੀਂ ਜੀ, ਇਹ ਵੀ ਮਾਸਟਰਮਾਈਂਡ ਹੈ।
ਮਾਸਟਰਮਾਈਂਡ ਹੈ ਕੋਈ?
ਸਾਰੀ ਪਲੈਨਿੰਗ ਤਾਂ ਇੱਥੇ ਕੀਤੀ ਹੈ। ਦੂਸਰੇ ਜਣੇ ਨਾਲ ਤਾਂ ਦੂਸਰੇ ਦੇ ਕਹੇ ਤੇ ਇਹਨੇ ਜਿਹੜਾ ਕੀਤਾ, ਉਸ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ। ਇਹਦੇ ਤੋਂ ਉਸ ਦੀ ਵੇਅਰ ਅਬਾਊਟਸ ਤੇ ਬਾਕੀ ਸਾਰਿਆਂ ਤੇ ਸਾਡਾ ਵਰਕ ਚੱਲ ਰਿਹਾ ਤੇ ਉਸ ਨੂੰ ਜਲਦ ਫੜ ਲਾਂਗੇ।
ਸਰ, ਦੂਸਰਾ ਬੰਦਾ ਕਿੱਥੇ ਹੈਗਾ ਸੀਗਾ ਔਰ ਕਿੰਨੀ ਫੰਡਿੰਗ ਜਿਹੜੀ ਉਹ ਕੀਤੀ ਹੈਗੀ ਸੀ?
ਨਹੀਂ, ਇਹਦੇ ਫੰਡਿੰਗ ਦਾ ਹਜੇ ਤੱਕ ਕੋਈ ਚੀਜ਼ ਨਹੀਂ ਸਾਹਮਣੇ ਆਈ। ਉਸਨੇ ਇਹ ਕਿਹਾ ਸੀਗਾ ਵੀ ਤੁਹਾਨੂੰ ਮੈਂ ਪੈਸੇ ਵੱਲੋਂ ਕਮੀ ਨਹੀਂ ਰਹਿਣ ਦਿੰਦਾ, ਵੀ ਤੁਸੀਂ ਇਹ ਕਰ ਲਿਆ ਕਰੋ।
ਸਰ, ਜਿਹੜਾ ਸ਼ਖਸ ਆ
ਇਸ ਨੂੰ ਪਰ 20,000 ਇੱਕ ਵਾਰ ਦਿੱਤਾ ਤੇ 5000 ਇੱਕ ਵਾਰ ਪਾਇਆ ਤੇ ਇੱਕ ਵੈਪਨ ਖਰੀਦਣ ਵਾਸਤੇ ਜਿਹੜੇ ਪੈਸੇ
ਸਰ, ਵਿਦੇਸ਼ 'ਚ
ਜਿਹੜਾ ਸ਼ਖਸ ਹੈ ਜਿਹੜਾ
ਇਹ ਸਾਨੂੰ ਹੁਣ ਤੱਕ ਜਿਹੜੇ ਸਾਹਮਣੇ ਆਏ।
ਸਰ, ਜਿਹੜਾ ਬੰਦਾ ਤੁਸੀਂ ਆਇਡੈਂਟੀਫਾਈ ਕਰ ਲਿਆ ਵਾ, ਬੰਦਾ ਤੁਸੀਂ ਆਇਡੈਂਟੀਫਾਈ ਕਰ ਲਿਆ ਵਾ ਜਿਹਨੇ ਉਹਨੂੰ ਇੱਥੇ ਲੋਕਲ ਫੰਡਸ ਕੀਤੇ ਨੇ ਪ੍ਰੋਵਾਈਡ, ਉਹਦੇ ਬਾਰੇ ਕੁਝ ਪਤਾ ਲੱਗਾ ਸਰ ਵੀ ਉਹ ਕੌਣ ਸੀ ਜਾਂ ਕਿੱਥੋਂ ਦਾ?
ਸ਼ਖਸ ਆ ਸਰ, ਵਿਦੇਸ਼ 'ਚ ਰਹਿੰਦਾ ਜਾਂ ਸਰ ਇੱਥੇ?
ਫਿਰੋਜ਼ਪੁਰ ਤੋਂ?
ਮੈਂ ਦੱਸ ਚੁੱਕਿਆ ਜੀ ਤੁਹਾਨੂੰ ਵੀ ਸਾਡੇ ਕੋਲ ਉਹ ਆ ਗਿਆ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਇੱਥੇ ਮੈਂ ਉਹਦਾ ਨਾਂ ਡਿਸਕਲੋਜ਼ ਨਹੀਂ ਕਰ ਸਕਦਾ, ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਉਹ ਹੀ ਸਾਹਮਣੇ ਆ ਜਾਊਗਾ।
ਸਰ, ਉਹ ਵਿਦੇਸ਼ ਰਹਿੰਦਾ ਜਾਂ ਮਤਲਬ ਕਿ ਇੱਥੇ ਰਹਿੰਦਾ ਜੀ,
ਸਰ, ਵੈਪਨ ਖਰੀਦਣ ਵਾਸਤੇ ਕਿੰਨੇ ਪੈਸੇ ਦਿੱਤੇ ਗਏ ਜੀ?
ਵਿਦੇਸ਼ ਚੋਂ ਆਇਆ ਸੀਗਾ ਫੋਨ ਹੁਣ?
ਇੰਨੀ ਤਾਂ ਜਾਣ।
ਦੇਖੋ ਜੀ, ਉਹਦਾ ਫੋਨ ਜਿਹੜਾ ਉਹ ਇਹਦੇ ਕਹਿਣ ਮੁਤਾਬਕ ਵਿਦੇਸ਼ 'ਚ ਸੀ, ਬਟ ਉਹਦੇ ਫੋਨ ਦੇ ਵਿੱਚ ਜਿਹੜਾ ਉਹ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਜਿਹੜਾ ਕੰਟੈਕਟ ਕਰਦੇ ਸੀਗੇ ਤੇ ਉਸ ਨੂੰ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਹੀ ਉਹਦੀ ਚੀਜ਼ ਸਾਹਮਣੇ ਆਉਂਦੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਵੈਪਨ ਖਰੀਦਣ ਵਾਸਤੇ ਕਿੰਨੇ ਪੈਸੇ ਦਿੱਤੇ ਸੀ? 20,000 ਇੱਕ ਸੀਗਾ ਔਰ ਵੈਪਨ ਦੇ ਕਿੰਨੇ ਪੈਸੇ ਦਿੱਤੇ ਸੀਗੇ ਜੀ ਉਹਨਾਂ ਨੇ?
ਇਸ ਨੇ ਹਾਂਜੀ, 40,000 ਜੀ।
40 ਤੇ 20, 60 ਹੋਇਆ ਟੋਟਲ ਜੀ।
ਹਾਂਜੀ।
65, 65।
ਹਾਂਜੀ।
ਸਰ, ਉਹ ਪਹਿਲੂ ਨੂੰ ਫਿਰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਟਾਰਗੇਟ ਕਿਲਿੰਗ ਨੂੰ, ਕਿਉਂਕਿ ਫਿਰ ਵਿਦੇਸ਼ ਨਾਲ ਤਾਰਾਂ ਜੁੜ ਗਈਆਂ, ਸਭ ਕੁਝ ਹੋ ਗਿਆ।
ਬਿਲਕੁਲ ਜੀ, ਜਿਹੜੇ ਬੰਦੇ ਨੇ ਜੇ ਆਪਾਂ ਇਸ ਚੀਜ਼ ਨੂੰ ਕਹਿ ਦਈਏ ਵੀ ਜਿਹੜੇ ਬੰਦੇ ਨੇ ਕਰਵਾਇਆ, ਉਸ ਬੰਦੇ ਨੇ ਇਹਨਾਂ ਤੋਂ ਕਰਵਾਇਆ ਇਹ, ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਇਸ ਬੰਦੇ ਨੇ ਜਿਹੜਾ ਇਸ ਨੂੰ ਮਿੱਥ ਕੇ ਜਿਹੜੀ ਇਹ ਚੀਜ਼ ਕਰਵਾਈ ਹੈ ਤੇ ਉਸ ਚੀਜ਼ ਨੂੰ ਅਸੀਂ ਜਲਦ ਤੋਂ ਜਲਦ ਬੇਨਕਾਬ ਕਰਾਂਗੇ।
ਰੰਜਿਸ਼ ਨਹੀਂ, ਕਿਤੇ ਨਾ ਕਿਤੇ ਸਰ ਉਹ ਲੈਟਰ ਦਾ ਵਿੱਚ ਰੋਲ ਨਜ਼ਰ ਆ ਰਿਹਾ।
ਦੇਖੋ ਜੀ, ਉਹ ਚੀਜ਼ਾਂ ਵੀ ਵੈਰੀਫਾਈ ਕੀਤੀਆਂ ਜਾ ਸਕਦੀਆਂ, ਪਰ ਸਾਨੂੰ ਸਪੈਸੀਫਿਕ ਬੰਦੇ ਬਾਰੇ ਸਾਨੂੰ ਜਿਹੜਾ ਇਹ ਜਾਣਕਾਰੀ ਜਿੰਨੀ ਮਿਲੀ ਹੈ, ਉਸ ਤੇ ਵਰਕ ਕਰ ਰਹੇ ਹਾਂ, ਉਸ ਨੂੰ ਜਲਦੀ ਅਸੀਂ ਫੜ ਲਾਂਗੇ।
ਸਰ, ਜਿਹੜੇ ਦੋ ਸ਼ੂਟਰ ਸੀਗੇ ਉਹਨਾਂ ਬਾਰੇ ਅਜੇ ਜਾਣਕਾਰੀ?
ਉਹਨਾਂ ਦੇ ਅਸੀਂ ਕਾਫੀ ਨੇੜੇ ਆ ਜੀ, ਉਹਨਾਂ ਨੂੰ ਵੀ ਫੜ ਲਾਂਗੇ ਜਲਦ ਤੋਂ ਜਲਦ।
ਸਰ, ਜਿਹੜਾ ਇਹ ਵੈਪਨ ਫੜਿਆ ਸਰ, ਇਹ ਕੀ ਐਸੇ ਵੈਪਨ ਨਾਲ ਮਾਰਿਆ ਗਿਆ?
ਨਹੀਂ ਜੀ, ਇਹ ਅਸੀਂ ਵੈਰੀਫਾਈ ਕਰਾਂਗੇ, ਇਸ ਨੂੰ ਐਗਜ਼ਾਮਨ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਵੈਦਰ ਆਹੀ ਸੀਗਾ ਦੂਜਾ ਸੀ।
Thank you,
ਤੇ ਅਜੇ ਹਸਪੀਟਲ 'ਚ ਹੈ, ਪੁੱਛਗਿੱਛ ਅਜੇ ਅਸੀਂ ਕਰ ਲਈ properly।
thank you sir.